ਸੋ ਇੱਕ ਵਾਰ ਅਸੀਂ ਫੇਰ ਪ੍ਰੋਗਰਾਮ ਲੈ ਕੇ ਆ ਗਏ ਹਾਂ, ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਤੁਸੀਂ ਇੰਨਾ ਪਿਆਰ ਦਿੰਦੇ ਆ, ਇੰਨਾ ਪਿਆਰ ਤੁਸੀਂ ਦੇ ਦਿੱਤਾ ਆ, ਉਹਦੇ ਲਈ ਅਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ, ਹੈ ਨਾ।
ਹਾਂਜੀ।
ਇੰਨੇ ਮਾਣ ਸਤਿਕਾਰ ਲਈ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਇੱਦਾਂ ਹੀ ਪਿਆਰ ਦਿੰਦੇ ਰਹੀਓ, ਇੱਦਾਂ ਹੀ ਆਪਾਂ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਰਹੀਏ।
ਹਾਂਜੀ, ਬਿਲਕੁਲ।
ਸੋ ਹੁਣ ਆਪਾਂ ਸਾਰਿਆਂ ਤੋਂ ਪਹਿਲਾਂ ਦਿੰਦੇ ਹਾਂ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਆਪਣੀ ਬਾਤ ਸੀਗੀ ਜੀ, ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ। ਉਹਦਾ ਆਨਸਰ ਹੈਗਾ ਜੀ ਸੂਈ ਧਾਗਾ।
ਹੂੰ ਸੋ ਹੁਣ ਅਸੀਂ ਦੱਸਦੇ ਹਾਂ ਉਹਨਾਂ ਦੇ ਨਾਂ ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ।
ਹਾਂਜੀ।
ਇੱਥੇ ਹੈ ਜੀ ਯੋਗਰਾਜ ਸੁਖਾਨਾ, ਕਮਲਜੀਤ ਕੌਰ, ਨਰਿੰਦਰ ਕੌਰ, ਮਾਈ ਨਾਨੋ ਗਾਰਡਨ, ਗੁਰਦਿਆਲ ਸਿੰਘ, ਪਿੰਡ ਵਾਲੇ ਭੈਣ ਜੀ, ਯੂਪੀ ਦੇ ਪੰਜਾਬੀ ਪਿੰਡ, ਪੰਜਾਬੀ ਤੜਕਾ, ਕੁਲਵੰਤ ਕਲਸੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ।
Thank you ਜੀ ਸਾਰਿਆਂ ਦਾ ਬਹੁਤ ਬਹੁਤ।
ਹੂੰ ਤੇ ਇੱਦਾਂ ਹੀ ਤੁਸੀਂ ਆਉਂਦੇ ਰਹੀਓ ਚੈਨਲ ਤੇ, ਇੱਦਾਂ ਹੀ ਆਪਾਂ ਮਿਲਦੇ ਰਹੀਏ, ਗੱਲਾਂ ਬਾਤਾਂ ਮਾਰਦੇ ਰਹੀਏ।
ਹਾਂਜੀ, ਨਾਲੇ ਦੀ ਬਾਤਾਂ ਬੁੱਝੀ ਜਾਓ, ਥੋੜਾ ਦਿਮਾਗ ਤੇ ਪ੍ਰੈਸ਼ਰ ਪਾਓ।
ਤੇ ਬਿਲਕੁਲ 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 ਦਿਮਾਗ ਕੰਮ ਕਰੂਗਾ।
ਦਿਮਾਗ ਕੰਮ ਕਰੂਗਾ, ਪੁਰਾਣੀਆਂ ਚੀਜ਼ਾਂ ਯਾਦ ਕਰੂਗਾ।
ਹੂੰ ਹੂੰ ਸਹੀ ਗੱਲ, ਸਹੀ ਗੱਲ। ਸੋ ਸਾਡੀ ਇੱਕ ਨਾ ਭੈਣ ਨੇ ਬਹੁਤ ਵਧੀਆ ਕਮੈਂਟ ਕੀਤੇ ਆ ਪੰਜ ਚਾਰ, ਤੇ ਸਾਨੂੰ ਬਹੁਤ ਵਧੀਆ ਲੱਗੇ, ਹੈ ਨਾ।
ਹਾਂਜੀ।
ਅਤੇ ਉਹਨਾਂ ਦਾ ਨਾਂ ਹੈ ਜੀ ਬੰਤ ਕੌਰ, ਹੈ ਨਾ।
ਹਾਂਜੀ।
ਅਤੇ ਉਹਨਾਂ ਦੀਆਂ ਕਮੈਂਟਾਂ ਦੇ ਪੜ੍ਹ ਕੇ ਨਾ ਮੈਨੂੰ ਅਤੇ ਮੈਨੂੰ ਵੀ ਉਹ ਆਪਣਾ ਉਹ ਟਾਈਮ ਯਾਦ ਆ ਗਿਆ।
ਹੂੰ। ਹਾਂਜੀ।
ਅਤੇ ਉਹਨਾਂ ਨੇ ਲਿਖਿਆ ਸੀ ਵੀ ਸਾਰੇ ਜਣੇ ਬਾਹਰ ਸੌਂਦੇ ਸੀ, ਹੈ ਨਾ, ਅਤੇ ਪੱਖਾ ਲਾ ਕੇ ਸੌਂਦੇ ਹੁੰਦੇ, ਅਸੀਂ ਵੀ ਪੱਖਾ ਲਾ ਕੇ ਸੌਂਦੇ ਹੁੰਦੇ ਸੀ।
ਹੂੰ।
ਇੱਕ ਟੇਬਲ ਫੈਨ ਸਾਡੇ ਕੋਲ ਟੁੱਟਾ ਜਿਹਾ ਹੁੰਦਾ ਸੀਗਾ ਅਤੇ ਉਹ ਅਸੀਂ ਸਾਈਡ 'ਤੇ ਰੱਖ ਲੈਣਾ, ਸਾਰਿਆਂ ਨੇ ਮੂਹਰੇ ਮੰਜੇ ਡਾਹ ਲੈਣੇ, ਚਾਰ ਪੰਜ ਮੰਜੇ ਡਾਹ ਲੈਂਦੇ ਹੁੰਦੇ ਸੀਗੇ, ਹੈ ਨਾ।
ਹੂੰ। ਹਾਂਜੀ। ਹਾਂ ਹਾਂ, ਇੱਦਾਂ ਲਾਈਨ ਬਣਾ ਕੇ ਪੂਰੀ ਮੰਜੇ ਡਾਏ ਹੁੰਦੇ ਸੀ।
ਹੂੰ ਅਤੇ ਉਹ ਜਿਹੜਾ ਸਾਡੇ ਕੋਲ ਪੱਖਾ ਹੁੰਦਾ ਨਾ ਟੇਬਲ ਫੈਨ, ਉਹ ਵੀ ਬਸ ਇੱਦਾਂ ਚੱਲਦਾ ਹੁੰਦਾ ਸੀ ਜਿੱਦਾਂ ਇੰਜਣ ਚੱਲਦਾ ਹੁੰਦਾ ਨਾ।
ਹੂੰ। ਹਾਂਜੀ।
ਰਾਤ ਨੂੰ ਹਿਲਦਾ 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 ਬਹੁਤ ਹੁੰਦਾ, ਕਈ ਵਾਰੀ ਟੇਬਲ ਤੋਂ ਥੱਲੇ ਡਿੱਗ ਪੈਣਾ ਉਹਨੇ। ਫਿਰ ਅਸੀਂ ਉਹਨੂੰ ਚੱਕ ਕੇ ਉਹਦੇ ਇੱਟਾਂ ਉੱਟਾਂ ਰੱਖਣੀਆਂ ਪਾਸੇ 'ਤੇ, ਫੇਰ ਟਿਕਾ ਕੇ ਬੈਲੈਂਸ ਕਰਕੇ ਤਾਂ ਫੇਰ ਅਸੀਂ ਸੌਂਦੇ ਹੁੰਦੇ ਸੀਗੇ ਅਤੇ ਨੀਂਦ ਆ ਜਾਂਦੀ ਹੁੰਦੀ ਸੀ ਇੱਦਾਂ ਹੀ, ਹੈ ਨਾ।
ਹਾਂ, ਬੈਲੈਂਸ ਕਰਨਾ ਉਹਨੂੰ। ਹਾਂਜੀ ਹਾਂਜੀ। ਹਾਂ।
ਉਹ ਤਾਰੇ ਅਸੀਂ ਵੀ ਦੇਖਦੇ ਹੁੰਦੇ ਸੀ, ਉਦੋਂ ਤਾਰੇ ਦਿਸਦੇ ਵੀ ਬਹੁਤ।
ਤਾਰੇ ਬਹੁਤ ਦਿਸਦੇ ਹੁੰਦੇ ਸੀ। ਅਸੀਂ ਵੀ ਕੋਠਿਆਂ 'ਤੇ ਸੌਂਈਦਾ ਸੀ ਉਦੋਂ ਤਾਂ।
ਹੂੰ
ਪਿੰਡਾਂ 'ਚ ਤਾਂ ਇੰਨੇ ਟੇਬਲ ਫੈਨ ਪੱਖੇ ਪੁੱਖੇ ਵੀ ਨਹੀਂ ਸੀ ਹੁੰਦੇ। ਕੋਠੇ 'ਤੇ ਸੌਣਾ ਤਾਂ ਦੇਖਣਾ ਤਾਰਿਆਂ ਵੱਲ, ਤਾਂ ਬਹੁਤ ਤਾਰੇ ਨਜ਼ਰ ਆਉਂਦੇ ਹੁੰਦੇ ਸੀ।
ਹੂੰ
ਹੁਣ ਨਹੀਂ ਇੰਨੇ ਤਾਰੇ ਨਜ਼ਰ ਆਉਂਦੇ, ਜਿੱਦਾਂ ਹੁਣ ਲਾਈਟਾਂ ਹੋ ਗਈਆਂ ਕਾਫੀ ਹੈ ਨਾ ਥੱਲੇ, ਤਾਂ ਕਿਉਂਕਿ ਸਟਰੀਟ ਲਾਈਟਾਂ ਵੀ ਨਹੀਂ ਸੀ ਹੁੰਦੀਆਂ ਅੱਗੇ। ਹੁਣ ਬਹੁਤ ਰੌਸ਼ਨੀ ਥੱਲੇ ਹੋ ਗਈ ਹੈ, ਉੱਪਰ ਤਾਰੇ ਤਾਂ ਦਿਸਦੇ ਹੀ ਨਹੀਂ। ਪਹਿਲਾਂ ਦਿਸਦੇ ਹੁੰਦੇ ਸੀ ਬਹੁਤ ਤਾਰੇ। ਤਾਂ ਅਸੀਂ ਪੁੱਛੀ ਜਾਣਾ ਫੇਰ ਹੈ ਨਾ, ਆਹ ਕੀ ਆ, ਆਹ ਕੀ ਆ, ਉਹ ਕੀ ਆ। ਤਾਂ ਫਿਰ ਉਹ ਜਿਹੜੇ ਤਿੰਨ ਤਾਰੇ ਹੋਣੇ ਉਹਨਾਂ ਨੂੰ ਕਹਿਣਾ ਸਰਵਣ ਦੀ ਬਹਿੰਗੀ ਆ, ਅਤੇ ਜਿਹੜੇ ਚਾਰ ਤਾਰੇ ਹੋਣੇ ਉਹਨਾਂ ਨੂੰ ਪਤਾ ਨਹੀਂ ਕੀ ਗੱਟੀਆਂ ਕੁੱਟੀਆਂ ਕੁਛ ਕਹਿੰਦੇ ਹੁੰਦੇ ਸੀ ਹੈ ਨਾ।
ਹੂੰ ਹੂੰ ਆਹ ਇਹ ਮੰਜੀ ਆ ਜੀ, ਇਹ ਮੰਜਾ ਆ ਖਰਾ ਚਾਰ ਜਿਹੜੇ ਪਾਵੇ ਹੁੰਦੇ ਸੀ, ਇਹ ਪਾਵੇ ਆ ਜੀ, ਇਹ ਮੰਜਾ ਆ, ਹੈ ਨਾ।
ਮੰਜੀ ਆ ਹੈ ਨਾ। ਹਾਂ। ਹਾਂਜੀ। ਹਾਂ।
ਕਿਤੇ ਉਹ ਵਿੱਚ ਰਸਤਾ ਜਿਹਾ ਦਿਸਦਾ ਹੁੰਦਾ ਸੀ ਇੱਕ ਚਿੱਟਾ ਜਿਹਾ ਚਿੱਟਾ ਜਿਹਾ ਰਸਤਾ ਵਿੱਚ ਦਿਖਦਾ ਹੁੰਦਾ ਸੀ ਅਤੇ ਆਲੇ ਦੁਆਲੇ ਤਾਰਿਆਂ ਦੇ, ਕਹਿਣਾ ਇਹ ਰੱਬ ਦਾ ਰਾਹ ਆ।
ਬੱਦਲਾਂ ਜਿਹਿਆਂ ਦਾ ਹੈ ਨਾ। ਹਾਂਜੀ। ਹਾਂ।
ਅਤੇ ਇੱਦਾਂ ਬੜੀਆਂ ਗੱਲਾਂ ਬਣਾਈਆਂ ਹੁੰਦੀਆਂ ਅਤੇ ਤਾਰੇ ਦੇਖ ਦੇਖ ਮਨ ਬੜਾ ਖੁਸ਼ ਹੁੰਦਾ।
ਗਲੀਆਂ, ਹਾਂ, ਗੱਲਾਂ ਬਹੁਤ ਬਣੀਆਂ।
ਹੁਣ ਤਾਂ ਤਾਰਾ ਦਿਖਦਾ ਹੀ ਕੋਈ ਨਹੀਂ ਗਾ, ਕਿਉਂਕਿ ਲਾਈਟਾਂ ਹੋ ਗਈਆਂ।
ਹਾਂਜੀ ਹਾਂਜੀ ਹਾਂ, ਕਹਿਣਾ ਗਾ ਸਾਡੀ ਨਾਨੀ ਕਹਿੰਦੀ ਹੁੰਦੀ ਗਾਈਆਂ ਦਾ ਰਾਹ ਆ ਇਹ, ਇੱਥੋਂ ਕ੍ਰਿਸ਼ਨ ਦੀਆਂ, ਕ੍ਰਿਸ਼ਨ ਭਗਵਾਨ ਦੀਆਂ ਗਾਈਆਂ ਲੰਘਦੀਆਂ।
ਹੂੰ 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 ਆਹੋ ਕੋਈ ਆਪਣੇ ਆਪਣੇ ਹਿਸਾਬ ਨਾਲ ਸਾਰੇ ਕਹਿੰਦੇ ਹੁੰਦੇ ਸੀ।
ਤਾਂ ਉਹਨਾਂ ਦਾ ਰਾਹ ਆ, ਦਿਸਦੇ ਨਹੀਂ ਤਾਰੇ ਹੁਣ।
ਤੇ ਕੋਠਿਆਂ 'ਤੇ ਸੌਂਦੇ ਹੁੰਦੇ ਸੀ, ਕਈ ਵਾਰੀ ਪੱਖਾ ਵੀ ਨਹੀਂ ਹੋਣਾ, ਪੱਖੀ ਲੈ ਕੇ ਝੱਲ ਮਾਰੀ ਜਾਣੀ।
ਹੂੰ। ਹਾਂਜੀ ਹਾਂਜੀ।
ਜਦੋਂ ਨੀਂਦ ਆ ਜਾਣੀ, ਉਹ ਪੱਖੀ ਡਿੱਗ ਪੈਂਦੀ ਹੁੰਦੀ ਉੱਪਰ ਹੀ, ਤੇ ਉਹ ਹੈ ਨਾ ਸੌਂ ਜਾਣਾ।
ਉੱਪਰ ਡਿੱਗ ਪੈਂਦੀ ਏਦਾਂ ਨੀਂਦ ਆ ਜਾਣੀ।
ਹੂੰ, ਤੇ ਬਹੁਤ ਵਧੀਆ ਲੱਗਦਾ ਹੁੰਦਾ ਸੀ ਬੜਾ।
ਤਾਂ ਹੁਣ ਦੇ ਨਿਆਣਿਆਂ ਨੇ ਕਿੱਥੇ ਦੇਖੇ ਹੋਣੇ ਤਾਰੇ, ਕਿਉਂਕਿ ਉਹ ਨਾ ਬਾਹਰ ਸੌਣ ਤੇ ਨਾ ਤਾਰੇ ਦੇਖਣ।
ਨਾ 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 ਨਾ। ਹੂੰ ਹੂੰ ਹੂੰ
ਆਪਾਂ ਸੌਂਦੇ ਰਹੇ ਕੋਠਿਆਂ ਤੇ ਤਾਂ ਤਾਂ ਹੀ ਉਹ ਦੇਖਦੇ ਵੀ ਰਹੇ ਆਪਾਂ ਨੂੰ ਨਜ਼ਾਰੇ।
ਸਹੀ ਗੱਲ ਆ, ਸਹੀ ਗੱਲ ਸਹੀ ਗੱਲ ਆ, ਬਿਲਕੁਲ। ਹੈ ਨਾ, ਨਾਨੀ ਦੇ ਘਰ ਜਦੋਂ ਜਾ ਕੇ ਕਹਿਣਾ ਬਹਿਣਾ ਤੇ ਫਿਰ ਕਹਿਣਾ ਨਾਨੀ ਬਾਤਾਂ ਸੁਣਾਓ, ਹੈ ਨਾ।
ਹੂੰ। ਹਾਂਜੀ ਹਾਂਜੀ ਹਾਂ।
ਫਿਰ ਨਾਨੀਆਂ ਨੇ ਬਾਤਾਂ ਸੁਣਾਉਣੀਆਂ।
ਹਾਂ।
ਉਦੋਂ ਇਹੋ ਕੁਛ ਹੀ ਹੁੰਦਾ ਸੀ, ਮੋਬਾਇਲ ਤਾਂ ਹੁੰਦੇ ਨਹੀਂ ਸੀ।
ਹੁੰਦੇ ਨਹੀਂ ਸੀ, ਹਾਂਜੀ ਹਾਂਜੀ।
ਬਾਤਾਂ ਸੁਣ ਲੈਣੀਆਂ, ਔਰ ਨਾਨੀ ਨੇ ਜਦੋਂ ਬਾਤ ਸੁਣਾਉਣੀ ਤੇ ਫਿਰ ਉਹ ਬੱਚੇ ਸਾਰੇ ਇੰਨੇ ਬੜੇ ਸੀਰੀਅਸ ਹੋ ਕੇ ਬੈਠੇ ਹੁੰਦੇ ਸੀ ਕਿ ਬੜੀ ਵਧੀਆ ਕਹਾਣੀ ਚੱਲ ਰਹੀ ਆ, ਬਹੁਤ ਵਧੀਆ, ਅੱਛਾ ਇੱਦਾਂ ਹੋ ਗਿਆ, ਅੱਛਾ ਇੱਦਾਂ ਹੋ ਗਿਆ।
ਹਾਂ। ਧਿਆਨ ਨਾਲ, ਬਹੁਤ ਧਿਆਨ ਨਾਲ ਸੁਣਦੇ ਹੁੰਦੇ ਸੀ। ਹੂੰ। ਹਾਂ ਹਾਂ।
ਬੜਾ ਇੰਟਰਸਟ ਹੁੰਦਾ ਸੀ।
ਹਾਂਜੀ ਹਾਂਜੀ ਹਾਂ।
ਕਲਚਰ ਜਿਹੜਾ ਆਪਣਾ ਬਹੁਤ ਵਧੀਆ ਸੀਗਾ।
ਹਾਂਜੀ ਹਾਂਜੀ, ਇਹ ਪੁਰਾਣੀਆਂ ਗੱਲਾਂ ਜਿਹੜੀਆਂ ਜਿਹਨਾਂ ਨਾਲ ਹੋਈਆਂ ਬੀਤੀਆਂ ਉਹਨਾਂ ਨੂੰ ਪਤਾ ਆ, ਹੈ ਨਾ, ਕਿਉਂਕਿ ਇਹ ਚੀਜ਼ਾਂ ਅਸੀਂ ਵੀ ਦੇਖੀਆਂ ਆ, ਤੁਸੀਂ ਵੀ ਦੇਖੀਆਂ ਆ, ਸਾਰੇ ਭੈਣਾਂ ਭਰਾਵਾਂ ਨੇ, ਤਾਂ ਉਹ ਯਾਦ ਆਉਂਦੀਆਂ ਆ ਪੁਰਾਣੀਆਂ ਚੀਜ਼ਾਂ।
ਹੂੰ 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 ਸਹੀ ਗੱਲ ਆ।
ਤਾਂ ਕਿਤੇ ਤਾਰਾ ਟੁੱਟ ਜਾਣਾ ਨਾ ਜੇ ਦੇਖਦੇ ਦੇਖਦਿਆਂ ਕਿ ਉਹ ਲੰਬੀ ਲਾਈਨ ਜਿਹੀ ਬਣ ਜਾਣੀ, ਤਾਂ ਫਟਾਫਟ ਅਸੀਂ ਇੱਕ ਦੂਜੇ ਨੂੰ ਕਹਿਣਾ ਕਹਿਣਾ ਕੁਛ ਮੰਗ ਲਓ, ਕੋਈ ਵਿਸ਼ ਮੰਗ ਲਓ, ਇਹ ਪੂਰੀ ਹੋਣੀ ਆ, ਤਾਰਾ ਟੁੱਟ ਗਿਆ ਹੁਣ।
ਹੂੰ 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 ਇੱਦਾਂ ਹੀ ਇੱਦਾਂ ਹੀ ਇੱਦਾਂ ਦੀਆਂ ਗੱਲਾਂ ਸੀਗੀਆਂ ਉਦੋਂ, ਬਹੁਤ ਹੁੰਦਾ ਸੀਗਾ। ਅਤੇ ਸਾਰੇ ਜਾਣੇ ਬਾਤਾਂ ਪਾਉਂਦੇ ਹੁੰਦੇ ਰਾਤ ਨੂੰ।
ਹਾਂਜੀ, ਬਾਤਾਂ ਪਾਉਂਦੇ ਹੁੰਦੇ ਸੀ।
ਹਾਂ, ਬਾਤਾਂ ਪਾਉਣੀਆਂ ਸਾਰਿਆਂ ਨੇ, ਹੈ ਨਾ, ਫਿਰ ਬਾਤਾਂ ਦੇ ਜਵਾਬ ਦੇਣੇ, ਹੈ ਨਾ, ਜਾਂ ਮੇਰੀ ਬਾਤ ਬੁੱਝੋ ਜੀ, ਸਾਰੇ ਲੱਗੇ ਰਹਿਣ।
ਹੂੰ। ਹਾਂਜੀ ਹਾਂਜੀ। ਹਾਂ।
ਮਤਲਬ ਬੜਾ ਪਿਆਰ ਹੁੰਦਾ ਸੀ।
ਹਾਂਜੀ, ਕੋਠਿਆਂ ਤੇ ਸਾਰੇ ਸੌਂਦੇ ਹੁੰਦੇ ਸੀ।
ਸਾਰੇ ਕੋਠਿਆਂ ਦੇ ਨਾਲ ਨਾਲ ਸੁੱਤੇ ਪੈਣਾ।
ਨਾਲ ਨਾਲ ਜੁੜੇ ਹੁੰਦੇ ਸੀ।
ਉਹ ਰਾਤ ਨੂੰ ਕਈ ਵਾਰੀ ਬੁਲਾ ਵੀ ਲੈਣਾ ਇੱਕ ਦੂਜੇ ਨੂੰ, ਉਹ ਫਲਾਨਿਆਂ ਕਿੱਦਾਂ ਬਈ, ਕੀ ਹਾਲ ਚਾਲ ਆ, ਹੈ ਨਾ, ਅਤੇ ਇੱਦਾਂ ਦਾ ਸੀਗਾ।
ਹੂੰ। ਹਾਂਜੀ ਹਾਂਜੀ ਹਾਂ।
ਅਤੇ ਹੁਣ ਤਾਂ ਕੋਈ ਬੋਲਚਾਲ ਬਾਹਲੀ ਹੈ ਹੀ ਨਹੀਂ ਕੋਈ, ਸਾਰੇ ਅੰਦਰ ਵੜ ਜਾਂਦੇ ਆ, ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ।
ਹੁਣ ਸਾਰੇ ਅੰਦਰੋਂ ਅੰਦਰ ਹੀ ਆ, ਏਸੀ ਲੱਗੇ ਆ। ਬਾਹਰਲੀ ਦੁਨੀਆ ਦਾ ਕੋਈ ਪਤਾ ਨਹੀਂ।
ਸਹੀ ਗੱਲ ਆ। ਅਤੇ ਉਦੋਂ ਇੱਕ ਦੂਜੇ ਨਾਲ ਇੱਦਾਂ ਸੀਗਾ, ਬਹੁਤ ਪਿਆਰ ਸੀਗਾ ਅਤੇ ਬਹੁਤ ਵਧੀਆ ਲੱਗਦਾ ਸੀਗਾ।
ਹਾਂ। ਹਾਂਜੀ। ਹਾਂਜੀ, ਫਿਰ ਇੱਕ ਹੋਰ ਚੀਜ਼ ਹੁੰਦੀ ਸੀ ਉਦੋਂ, ਪੁਰ ਗਿਣਦੇ ਹੁੰਦੇ ਸੀ।
ਹੂੰ ਹਾਂ, ਪੁਰ ਵੀ ਗਿਣਦੇ ਹੁੰਦੇ ਸੀ ਜਦੋਂ ਹਵਾ।
ਪੁਰ ਕਿੱਦਾਂ ਗਿਣਦੇ ਹੁੰਦੇ ਸੀ ਭਲਾ? ਕਿ ਹਵਾ ਨਹੀਂ ਚੱਲਣੀ, ਗਰਮੀ ਲੱਗਣੀ ਬਹੁਤ, ਤਾਂ ਉੱਪਰ ਬੈਠਿਆਂ ਨੇ ਕਹਿਣਾ ਹੁਣ ਪੁਰ ਗਿਣੀਏ, ਤਾਂ ਪੁਰ ਗਿਣਨ ਨਾਲ ਫਿਰ ਹਵਾ ਚੱਲੂਗੀ।
ਹੂੰ ਹੂੰ
ਇੱਕ ਦੂਜੇ ਨੂੰ ਫਿਰ ਕਹਿਣਾ ਚੱਲ ਤੂੰ ਸੁਣਾ, ਤੂੰ ਦੱਸ ਕਿੰਨੇ ਪੁਰ ਗਿਣੇਗਾ, ਫਿਰ ਮੈਂ ਵੀ ਗਿਣਦੀ ਹਾਂ। ਇੱਦਾਂ ਇੱਕ ਦੂਜੇ ਨੂੰ ਕਹੀ ਜਾਣਾ।
ਹੂੰ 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 ਹੂੰ
ਉਹ ਕਿਸੇ ਨੇ ਕੁਛ ਕੋਈ ਦੱਸਣਾ ਸ਼ਹਿਰ ਦਾ ਨਾਂ, ਕਿਸੇ ਨੇ ਪਿੰਡ ਦਾ ਨਾਂ।
ਆਹੋ, ਹਾਂ, ਕਿਸੇ ਨੇ ਬੁਲੰਦਪੁਰ, ਕਿਸੇ ਨੇ ਫਲਾਨਾਪੁਰ, ਕਿਸੇ ਨੇ ਮਹਿਤਪੁਰ, ਇੱਦਾਂ ਪੁਰ ਗਿਣਨੇ ਆ ਅਤੇ ਕਹਿਣਾ ਇਹਦੇ ਨਾਲ ਫਿਰ ਹਵਾ ਚੱਲ ਪੈਣੀ ਆ।
ਹਾਂਜੀ। ਹਾਂਜੀ ਹਾਂ। ਹਾਂ, ਜਿੰਨੇ ਜ਼ਿਆਦਾ ਪੁਰ ਗਿਣਾਂਗੇ ਉਹ ਹਵਾ ਚੱਲੂਗੀ।
ਹੂੰ ਔਰ ਉਦੋਂ ਬੰਦੇ ਚ ਜਿਹੜੇ ਸੀ ਨਾ, ਉਹ ਇਹ ਸੱਚੇ ਦਿਲੋਂ ਇਹ ਗੱਲਾਂ ਕਰਦੇ ਹੁੰਦੇ ਸੀ ਅਤੇ ਹਵਾ ਸੱਚੀ ਚੱਲ ਪੈਂਦੀ ਹੁੰਦੀ।
ਹਾਂਜੀ ਹਾਂ, ਚੱਲ ਪੈਂਦੀ ਹੁੰਦੀ ਸੀ।
ਅਤੇ ਹੁਣ ਤਾਂ ਹਵਾ 'ਚ ਬੜੀ ਨੀਂਦ ਆਉਂਦੀ ਹੁੰਦੀ ਸੀ।
ਹਾਂ, ਏਦਾਂ ਹੀ ਨਿਆਣੇ ਸੌਂ ਜਾਂਦੇ ਹੁੰਦੇ ਸੀ। ਬਿਲਕੁਲ, ਨਾ ਕੋਈ ਡਿਮਾਂਡ ਹੁੰਦੀ ਸੀ ਉਦੋਂ ਬੱਚਿਆਂ ਦੀ, ਹੈ ਨਾ, ਕੋਈ ਏਡੀ ਨਾ ਟੀ ਵੀ ਹੁੰਦੇ ਸੀ, ਨਾ ਮੋਬਾਇਲ ਹੁੰਦੇ ਸੀ।
ਹੂੰ ਕੋਈ ਡਿਮਾਂਡ ਸੀ, ਹੂੰ ਕੋਈ ਡਿਮਾਂਡ ਸੀ।
ਇਹ ਤਾਂ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਨੁਕਸਾਨ ਆ ਬੱਚਿਆਂ ਵਾਸਤੇ, ਹੈ ਨਾ।
ਹੂੰ ਬਿਲਕੁਲ
ਤਾਂ ਜੇ ਘਰ ਵਿੱਚ ਸਾਰੇ ਗੱਲਾਂ ਬਾਤਾਂ ਕਰਨ, ਕਹਾਣੀਆਂ ਸੁਣਾਉਣ ਬੱਚਿਆਂ ਨੂੰ, ਸੋਹਣੀਆਂ ਸੋਹਣੀਆਂ ਗੱਲਾਂ ਸੁਣਾਉਣ ਮਾਵਾਂ, ਪਰ ਇੰਨਾ ਟਾਈਮ ਹੀ ਹੈ ਨਹੀਂ ਹੁਣ ਅੱਜ ਕੱਲ੍ਹ ਤਾਂ ਮਾਵਾਂ ਕੋਲ, ਕਿਉਂਕਿ ਉਹ ਆਪ ਫੋਨ ਛੱਡਣਗੀਆਂ ਤਾਂ ਸੁਣਾਉਣਗੀਆਂ,
ਬਿਲਕੁਲ। ਫੇਰ ਹੀ ਆ, ਫੇਰ ਹੀ ਬਾਤ ਕਿਸੇ ਨੂੰ ਸੁਣਾਉਣਗੇ ਬੱਚਿਆਂ ਨੂੰ।
ਫੇਰ ਹੀ ਸੁਣਾਉਣਗੀਆਂ ਬਾਤਾਂ।
ਹੁਣ ਮਾਂ ਅਲੱਗ ਲੱਗੀ ਹੁੰਦੀ ਆ, ਬੱਚੇ ਅਲੱਗ ਲੱਗੇ ਹੁੰਦੇ ਆ, ਡੈਡੀ ਅਲੱਗ ਲੱਗਾ ਹੁੰਦਾ, ਉਂਗਲਾਂ ਮਾਰ ਬੱਚੇ ਵਿਚਾਰੇ ਬੈਠੇ ਦੇਖਦੇ ਰਹਿੰਦੇ, ਉਹ ਕਹਿੰਦੇ ਚਲੋ ਠੀਕ ਹੈ, ਅਸੀਂ ਵੀ ਗੇਮ ਖੇਡੀ ਜਾਂਦੇ ਹਾਂ।
ਹਾਂ, ਡੈਡੀ ਅਲੱਗ ਲੱਗਾ ਹੁੰਦਾ, ਬੱਚਿਆਂ ਨੂੰ ਕੋਈ ਨਹੀਂ ਪੁੱਛਦਾ।
ਬਾਈ ਇੱਦਾਂ ਹੋ ਗਿਆ ਸਾਰਾ ਕੁਛ ਨਾ।
ਹਾਂ, ਬਸ ਈਵਨ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਹਰ ਕੋਈ ਕਹਿੰਦਾ ਕਿ ਮੈਨੂੰ ਪਚਦੀ ਨਹੀਂ, ਰੋਟੀ ਨਹੀਂ ਪਚਦੀ, ਮੈਨੂੰ ਐਸਿਡ ਆ ਔਰ ਮੈਨੂੰ ਲੀਵਰ ਦੇ ਵਿੱਚ ਗਰਮੀ ਆ ਜਾਂ ਕੁਛ ਵੀ ਇੱਦਾਂ ਦੀਆਂ ਪ੍ਰੋਬਲਮਾਂ ਹਰ ਸਾਰਿਆਂ ਨੂੰ ਹੀ ਆ, ਤਕਰੀਬਨ ਸਾਰਿਆਂ ਨੂੰ ਹੀ ਆ, ਹੈ ਨਾ।
ਹੂੰ ਹਾਂ, ਐਸਿਡ ਆ। ਹੂੰ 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 ਸਾਰਿਆਂ ਨੂੰ
ਤਾਂ ਇਸ ਲਈ ਨਾ ਇਹ ਜਿਹੜੀਆਂ ਛੋਟੀ ਛੋਟੀਆਂ ਚੀਜ਼ਾਂ ਆਪਾਂ ਜੇ ਖਾਣ ਲੱਗ ਜਾਈਏ ਨਾਲ ਇਹਨਾਂ ਪੱਤਿਆਂ ਦੇ ਨਾਲ, ਇਹਨਾਂ ਚੀਜ਼ਾਂ ਦੇ ਨਾਲ ਹੀ ਆਪਾਂ ਨੂੰ ਘਰੇ ਹੀ ਆਰਾਮ ਆ ਜਾਂਦਾ ਆ।
ਹੂੰ ਘਰੇ ਆਰਾਮ ਆ ਜਾਣਾ ਬਿਲਕੁਲ।
ਹੂੰ।
ਤੁਹਾਨੂੰ ਆ ਵੀਡੀਓ 'ਚ ਵੀ ਅਸੀਂ ਦਿਖਾ ਰਹੇ ਹਾਂ, ਆ ਦੇਖੋ ਇਹਨੂੰ ਕਿੱਦਾਂ ਲੱਗੇ ਹੋਏ ਆ। ਇਹ ਬਿਲਕੁਲ ਜਿੱਦਾਂ ਆਮਲੇ ਦਾ ਬੂਟਾ ਹੁੰਦਾ ਨਾ, ਵੱਡਾ ਦਰਖਤ, ਉੱਦਾਂ ਹੀ ਇਹਦੇ ਪੱਤੇ ਆ, ਉੱਦਾਂ ਹੀ ਇਹਨੂੰ ਬਰੀਕ ਬਰੀਕ ਆ ਤੁਸੀਂ ਦੇਖੋ ਥੱਲੇ ਆਮਲੇ ਲੱਗੇ, ਛੋਟੇ ਛੋਟੇ ਆਮਲੇ ਲੱਗੇ ਹੋਏ ਆ।
ਵੱਡਾ ਦਰਖਤ ਹੁੰਦਾ, ਆਮਲੇ ਲੱਗੇ ਹੋਏ ਆ।
ਭੂਮੀ ਆਮਲਾ,
ਹਾਂਜੀ ਹਾਂਜੀ। ਉਹਨੂੰ ਇਹਨੂੰ ਇਸ ਬੂਟੀ ਨੂੰ ਕਹਿੰਦੇ ਆ ਜੀ ਭੂਮੀ ਆਮਲਾ।
ਭੂਮੀ ਆਮਲਾ।
ਹਾਂਜੀ, ਇਹ ਭੂਮੀ ਆਮਲਾ ਇੰਨੀ ਵਧੀਆ ਚੀਜ਼ ਆ, ਤੁਸੀਂ ਅਜਮਾ ਕੇ ਆਪ ਦੇਖੋਗੇ ਤਾਂ ਤਾਂ ਤੁਸੀਂ ਸਾਨੂੰ ਆਪੇ ਦੱਸੋਗੇ।
ਹੂੰ ਵੀ ਅਸੀਂ ਰੋਜ਼ ਘਰੇ ਫ੍ਰੀ ਦੀ ਉਹ ਟਾਹਣੀ ਤੋੜਦੇ ਹਾਂ, ਕੋ ਖਾ ਲਈਦੀ ਹੈ, ਪੱਤਿਆਂ ਸਣੇ ਅਸੀਂ ਤਾਂ ਖਾ ਖਾ ਲੈਂਦੇ।
ਹਾਂਜੀ ਹਾਂਜੀ ਹਾਂ।
ਬਹੁਤ ਵਧੀਆ ਚੀਜ਼ ਆ।
ਹੋਰ ਕੀ।
ਪਿਸ਼ਾਬ ਦੀ ਪ੍ਰੋਬਲਮ ਹੋਵੇ, ਜੌਂਡਸ ਹੋਵੇ ਅਤੇ ਹੋਰ ਤੁਹਾਨੂੰ ਕੋਈ ਜਿੱਦਾਂ ਸ਼ੂਗਰ ਦੀ ਪ੍ਰੋਬਲਮ ਆ, ਉਹ ਉਹਦੇ ਲਈ ਵੀ ਬਹੁਤ ਫਾਇਦੇਮੰਦ ਆ।
ਹਾਂਜੀ ਹਾਂਜੀ
ਸੋ ਚਲੋ ਜੀ, ਆਪਣੀਆਂ ਜਿਹੜੀਆਂ ਗੱਲਾਂ ਬਾਤਾਂ ਸੀਗੀਆਂ ਅੱਜ ਦੀਆਂ ਉਹ ਆਪਾਂ ਕਰ ਲਈਆਂ, ਸਾਂਝੀਆਂ ਕਰ ਲਈਆਂ ਪੁਰਾਣੀਆਂ ਯਾਦਾਂ ਕੁਛ, ਹੈ ਨਾ।
ਹਾਂਜੀ,
ਅਤੇ ਇੱਦਾਂ ਹੀ ਆਪਾਂ ਚੱਲਦੇ ਰਹਿਣਾ, ਇੱਦਾਂ ਹੀ ਗੱਲਾਂ ਬਾਤਾਂ ਆਪਾਂ ਕਰਦੇ ਰਹਿਣਾ।
ਬਿਲਕੁਲ।
ਅਤੇ ਹੁਣ ਆਪਾਂ ਪਾਉਂਦੇ ਹਾਂ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਉੱਪਰ ਕਾਠ ਹੇਠਾਂ ਕਾਠ, ਵਿੱਚ ਬੈਠਾ ਜਗਨਨਾਥ।
ਉੱਪਰ ਕਾਠ ਹੇਠਾਂ ਕਾਠ, ਵਿੱਚ ਬੈਠਾ ਜਗਨਨਾਥ।
ਹੇਠਾਂ ਕਾਠ, ਵਿੱਚ ਬੈਠਾ ਜਗਨਨਾਥ।
ਹੁਣ ਇਸ ਬਾਤ ਦਾ ਜਵਾਬ ਤੁਸੀਂ ਜਵਾਬ ਦੇਣਾ ਆ ਅਤੇ ਇੱਦਾਂ ਹੀ ਜਵਾਬ ਦਿਓ।
ਹਾਂਜੀ ਹਾਂਜੀ
ਐਤਕੀ ਬਹੁਤ ਲਾਈਨਾਂ ਲੱਗੀਆਂ, ਬਹੁਤ ਜਵਾਬ ਆਏ ਆ ਸਾਨੂੰ, ਅਤੇ ਇੱਦਾਂ ਹੀ ਆਪਾਂ ਇੱਕ ਦੂਜੇ ਨਾਲ ਮਿਲਦੇ ਰਹਿਣਾ, ਆਪਣਾ ਪਿਆਰ ਬਣਿਆ ਰਹੇ, ਹੈ ਨਾ।
ਹਾਂਜੀ ਹਾਂਜੀ ਹਾਂਜੀ
ਅਤੇ ਚਲੋ ਹੁਣ ਅਸੀਂ ਲੈਂਦੇ ਹਾਂ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਹਾਂਜੀ। ਸਤਿ ਸ਼੍ਰੀ ਅਕਾਲ ਜੀ।